ਪੀਣੇ ਦਾ ਨਹੀਂ ਸ਼ੌਕ ਉਹ ਕੀਆ ਬਾਤ ਆ ਭਾਈ ਹਾਏ ਪੀਣੇ ਦਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਪਰ ਤੇਰੀਆਂ ਦੁੱਖਾਂ ਦੇ ਸਤਾਏ ਹੋਏ ਪੀਣੇ ਆਏ ਖਾਰੇ ਕਦੋਂ ਦੇ ਮਰ ਮੁਕ ਜਾਂਦੇ ਪਰ ਤੇਰੀਆਂ ਦੁਆਵਾਂ ਦੇ ਬਚਾਏ ਹੋਏ ਪੀਣੇ ਪੀਣੇ ਦਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਸਾਦਾ ਵਾਲੇ ਤੇਰੇ ਤੇ ਪੀਰਾ ਦੀ ਮਜ਼ਾਰ ਨਹੀਂ ਸੁੱਖ ਦੀ ਰਹੀ ਤੂੰ ਸੁੱਖਾ ਮੇਰੇ ਲਈ ਹਜ਼ਾਰ ਹੋਏ ਸਾਦਾ ਵਾਲੇ ਤੇਰੇ ਤੇ ਪੀਰਾ ਦੀ ਮਜ਼ਾਰ ਨਹੀਂ ਸੁੱਖ ਦੀ ਰਹੀ ਤੂੰ